ਪ੍ਰਦੂਸ਼ਿਤ ਹਵਾ ਕਾਰਨ ਮੰਨ ਸਕਦੇ ਹੋ ਕਿ ਹਰ ਸਾਲ ਕਿੰਨੇ ਲੋਕ ਮਰਦੇ ਹੋਣੇ ਜੀ?
ਹੂੰ।
ਅਠਾਰਾਂ ਲੱਖ ਤੋਂ ਵੱਧ ਲੋਕ। ਫਿਰ ਇਹ ਅੱਤਵਾਦ ਤੋਂ ਖਤਰਨਾਕ ਨਹੀਂ ਤਾਂ ਹੋਰ ਕੀ ਹੈ?
ਹੂੰ।
ਵਿਜੇ ਜੀ, ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਤੁਸੀਂ ਤਾਂ ਹੀ ਜਿਉਂਦੇ ਹੋ ਜੇ ਤੁਹਾਡੇ ਸਾਹ ਚੱਲਦੇ ਆ, ਤੇ ਸਾਹ ਚੱਲਣ ਲਈ ਕਹਿੰਦੇ ਹਵਾ ਜ਼ਰੂਰੀ ਹੈ। ਸਭ ਨੂੰ ਪਤਾ ਹੈ ਕਰੋਨਾ ਚ ਆਕਸੀਜਨ ਸਿਲੰਡਰਾਂ ਦਾ ਕਿਵੇਂ ਸੀ।
ਜੀ ਜੀ।
ਤੇ ਜੇ ਕੁਦਰਤੀ ਹਵਾ ਉਹ ਜ਼ਹਿਰੀ ਕਰ ਲਈ ਅਸੀਂ, ਤੇ ਫਿਰ ਇਹਦੇ ਲਈ ਕੌਣ, ਕਿਵੇਂ ਅਸੀਂ ਜੀਵਾਂਗੇ ਤੇ ਕੌਣ ਕੌਣ ਕਿਹਨੂੰ ਕਿਹਨੂੰ ਜ਼ਿੰਮੇਵਾਰ ਠਹਿਰਾਉਣਾ? ਮੇਰੇ ਕੋਲ ਆ ਰਿਪੋਰਟ ਪਈ ਹੈ।
ਹੂੰ ਹੂੰ।
ਕਹਿੰਦੇ ਦੱਖਣੀ ਏਸ਼ੀਆ ਟੈਰਰਿਜ਼ਮ ਪੋਰਟਲ ਦੇ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ
ਹੂੰ ਹੂੰ।
ਭਾਰਤ 'ਚ ਅੱਤਵਾਦੀ ਹਮਲਿਆਂ 'ਚ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਛੇ ਲੋਕ ਮਾਰੇ ਗਏ। ਜੇ ਪੱਚੀ ਸਾਲਾਂ ਦਾ ਅੰਕੜਾ ਬਣਦਾ ਤਾਂ ਹਰ ਸਾਲ ਇਕਹੱਤਰ ਸੌ ਬੰਦਾ ਮਰਦਾ ਅੱਤਵਾਦ ਨਾਲ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਕੋਈ ਕੁਛ ਨਹੀਂ। ਪਰ ਜਦੋਂ ਮੈਂ ਹਵਾ ਦੇ ਪ੍ਰਦੂਸ਼ਣ ਦੇ ਮੁਕਾਬਲੇ ਦੇਖਦਾ ਕਿ ਉਹ ਹਵਾ ਦੇ ਪ੍ਰਦੂਸ਼ਿਤ ਹਵਾ ਦੇ ਵਿੱਚ ਸਾਹ ਲੈਣ ਕਰਕੇ ਉਹ ਫੇਫੜਿਆਂ ਦੇ ਰੋਗ, ਹੋਰ ਅੰਦਰ ਬਿਮਾਰੀਆਂ ਹੈ ਨਾ, ਉਹਨਾਂ ਨੂੰ ਸਾਰਾ ਕੁਝ, ਉਹਦਾ ਨਤੀਜਾ ਜਦੋਂ ਮੌਤ ਬਣਦੀ ਹੈ ਤਾਂ ਉਹ ਸਾਲ 'ਚ ਅਠਾਰਾਂ ਲੱਖ। ਡਬਲਿਊ ਐਚ ਓ ਦੇ ਅੰਕੜੇ ਹੈ, ਮੇਰੇ ਨਹੀਂ ਗੇ ਜਾਂ ਕਿਸੇ ਅਦਾਰੇ ਦੇ ਅੰਕੜੇ ਨਹੀਂ ਗੇ।
ਹੂੰ ਹੂੰ।
ਡਬਲਿਊ ਐਚ ਓ ਦੇ ਅੰਕੜਿਆਂ ਮੁਤਾਬਕ ਭਾਰਤ 'ਚ ਸਿਰਫ ਹਵਾ ਪ੍ਰਦੂਸ਼ਣ ਨਾਲ ਹਰ ਸਾਲ ਘੱਟੋ ਘੱਟ ਅਠਾਰਾਂ ਲੱਖ ਤੋਂ ਲੈ ਕੇ ਇੱਕੀ ਲੱਖ ਮੌਤਾਂ ਹੁੰਦੀਆਂ। ਨਾ ਤਾਂ ਇਸ ਮੁੱਦੇ ਤੇ ਜਨਤਾ ਬੋਲੇ, ਨਾ ਜਨਤਾ ਦੇ ਚੁਣੇ ਨੁਮਾਇੰਦੇ ਬੋਲਣ, ਨਾ ਸਰਕਾਰਾਂ ਗੌਰ ਕਰਨ। ਆਹ ਅੱਤਵਾਦ ਤੋਂ ਖਤਰਨਾਕ ਨਹੀਂ ਤਾਂ ਹੋਰ ਕੀ ਹੈ? ਸੋ ਇਸ ਲਈ ਚਾਹੇ ਹਵਾ ਦਾ ਪ੍ਰਦੂਸ਼ਣ ਹੈ, ਚਾਹੇ ਪਾਣੀਆਂ ਦਾ ਪ੍ਰਦੂਸ਼ਣ ਹੈ, ਤੇ ਜੇ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹੇ ਹੱਥ ਦੇ ਦੇਣਾ ਕਿ ਕਰੋ ਪਾਣੀ ਪਲੀਤ, ਤੁਹਾਨੂੰ ਨਾ ਕੋਈ ਸਜ਼ਾ ਹੋਣੀ ਨਾ ਕੁਛ ਹੋਣਾ, ਹੈ ਨਾ, ਇਕੱਲਾ ਜੁਰਮਾਨਾ ਜੁਰਮਾਨਾ ਭਰ ਦਿਓ, ਕੋਈ ਗੱਲ ਨਹੀਂ।